ਗਾਵੋ ਮਹਿਮਾ ਰਵਿਦਾਸ ਦੀ, ਜਿਹੜਾ ਕਾਂਚੀ ਵਿੱਚ ਬੈਠਾ ਹਮਸਾਇਆ, ਗਾਵੋ ਮਹਿਮਾ ਰਵਿਦਾਸ ਦੀ।
ਰੁੜਕਾ ਨਿਵਾਸੀ, ਰੁੜਕਾ ਨਿਵਾਸੀ ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਹਾੜੇ ਦੀ ਖੁਸ਼ੀ ਵਿੱਚ 22 ਫਰਵਰੀ ਤੋਂ ਆਰੰਭੇ ਗਏ ਅਖੰਡ ਪਾਠਾਂ ਦੇ ਜਾਪ ਸੰਪੂਰਨ ਹੋ ਚੁੱਕੇ ਨੇ, ਸ਼ਲੋਕ ਪੜ੍ਹੇ ਜਾ ਚੁੱਕੇ ਨੇ।
ਤੇ ਇਹਦੇ ਨਾਲ ਹੀ ਸਾਡੇ ਕੋਲ ਕੀਰਤਨੀ ਜਥਾ ਵੀ ਪਹੁੰਚ ਚੁੱਕਾ ਹੈ। ਮੈਂ ਸਮੂਹ ਨਗਰ ਨਿਵਾਸੀਆਂ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਕੀਮਤੀ ਸਮਾਂ ਕੱਢ ਕੇ ਸ੍ਰੀ ਗੁਰੂ ਰਵਿਦਾਸ ਭਵਨ ਪਹੁੰਚਣ ਦੀ ਕਿਰਪਾ ਕਰੋ ਜੀ। ਪ੍ਰਬੰਧਕਾਂ ਨੂੰ ਬੇਨਤੀ ਹੈ, ਸੇਵਾਦਾਰਾਂ ਨੂੰ ਵੀ ਬੇਨਤੀ ਹੈ ਕਿ ਜਿੱਥੇ ਵੀ ਕਿਸੇ ਦੀ ਸੇਵਾ ਹੈ, ਉਹ ਸੁਚੱਜੇ ਤਰੀਕੇ ਦੇ ਨਾਲ ਆਪਣੀ ਸੇਵਾ ਸੰਭਾਲ ਕੇ ਨਿਭਾਉਣ ਦੀ ਕੋਸ਼ਿਸ਼ ਕਰੋ। ਮੇਰੇ ਕੋਲ ਬਹੁਤ ਸਾਰੇ ਦਾਨੀ ਸੱਜਣਾਂ ਨੇ ਆਪਣੇ ਨਾਮ ਦਰਜ ਕਰਵਾਇਆ, ਜਿਨ੍ਹਾਂ ਨੇ ਰੁਮਾਲਾ ਸਾਹਿਬ ਦੀ ਸੇਵਾ ਇਸ ਪਵਿੱਤਰ ਮੌਕੇ ਕੀਤੀ ਹੈ। ਉਹਨਾਂ ਦੇ ਨਾਮ ਇਸ ਤਰ੍ਹਾਂ ਨੇ: ਸੁਰਜੀਤ ਕੌਰ, ਵਾਈਫ ਆਫ ਦਲਜੀਤ ਸਿੰਘ, ਪ੍ਰੀਤਮ ਪੁੱਤਰ ਦਰਸ਼ਨ ਰਾਮ ਜੀ, ਅਮਰਜੀਤ ਪੁੱਤਰ ਮਹਿੰਦਰ ਰਾਮ, ਸੋਮਨਾਥ ਧੀਰ ਪੁੱਤਰ ਸ਼੍ਰੀ ਊਧੋ ਰਾਮ ਜੀ, ਸੰਦੀਪ ਚੌਹਾਨ ਪੁੱਤਰ ਰਾਜਕੁਮਾਰ ਜੀ, ਧਰਮਪਾਲ ਜੀ ਪੁੱਤਰ ਸ਼੍ਰੀ ਕਰਨੈਲ ਰਾਮ, ਅਮਰਜੀਤ ਸਿੰਘ ਪੁੱਤਰ ਗੁਰਮੇਲ ਸਿੰਘ ਜੀ। ਇੱਕ ਰੁਮਾਲੇ ਦੀ ਸੇਵਾ, ਰੁਮਾਲਾ ਸਾਹਿਬ ਦੀ ਸੇਵਾ ਸ੍ਰੀ ਗੁਰੂ ਰਵਿਦਾਸ ਭਵਨ ਮਾਹੀਆ ਪੱਟੀ ਵੱਲੋਂ ਆਈ ਹੈ। ਮੈਂ ਸਾਰੇ ਦਾਨੀ ਸੱਜਣਾਂ ਦਾ, ਸੇਵਾਦਾਰਾਂ ਦਾ ਪ੍ਰਬੰਧਕਾਂ ਦੇ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਹੀ ਇੱਕ ਵਾਰ ਫੇਰ ਬੇਨਤੀ ਸਮੂਹ ਸੰਗਤਾਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਕਿ ਜਲਦੀ ਤੋਂ ਜਲਦੀ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਕੀਮਤੀ ਵਕਤ ਕੱਢ ਕੇ ਸ੍ਰੀ ਗੁਰੂ ਰਵਿਦਾਸ ਭਵਨ ਪਹੁੰਚਣ ਦੀ ਕਿਰਪਾ ਕਰੋ ਜੀ। ਸੇਵਾਦਾਰਾਂ ਦੀ ਬਹੁਤ, ਸ਼ਰਧਾਲੂਆਂ ਦੀ ਲੰਬੀ ਲਾਈਨ ਹੈ, ਲੰਬੀ ਕਤਾਰ ਹੈ। ਹੁਣੇ ਹੁਣੇ ਸੰਦੇਸ਼ ਮਿਲਿਆ, ਰਾਜ ਕੁਮਾਰ ਬਿੱਟੂ ਜੀ, ਉਹਨਾਂ ਨੇ ਫਰੂਟ ਦੀ ਸੇਵਾ ਕੀਤੀ ਹੈ। ਸੰਗਤਾਂ ਵੱਲੋਂ ਬਹੁਤ ਸੇਵਾ ਸ਼੍ਰੀ ਗੁਰੂ ਰਵਿਦਾਸ ਭਵਨ ਵਾਸਤੇ। ਗਿਲਾਸਾਂ ਦੀ ਸੇਵਾ ਵੀ ਉਹਨਾਂ ਨਾਲ ਹੀ ਕੀਤੀ ਹੈ। ਹੋਰ ਕਾਫੀ ਦਾਨੀ ਸੱਜਣਾਂ ਦੀ ਸੇਵਾ ਦੇ ਨਾਮ ਮੇਰੇ ਕੋਲ ਦਰਜ ਨੇ।
ਜਿਨ੍ਹਾਂ ਦੇ ਵਿੱਚ ਅਮਨ ਕੁਮਾਰ ਪੁੱਤਰ ਦਰਸ਼ਨ ਲਾਲ ਜੀ, ਉਹਨਾਂ ਨੇ 1 ਕੁਇੰਟਲ 25 ਕਿਲੋ ਆਟਾ ਲੰਗਰ ਵਾਸਤੇ ਭੇਜਿਆ। ਅਮਿਤ ਆਸ਼ੂ ਬੇਟੇ ਊਸ਼ਾ ਰਾਣੀ, 1 ਕੁਇੰਟਲ ਆਟਾ ਲੰਗਰ ਵਾਸਤੇ ਭੇਜਿਆ। ਬਿੰਦਰ ਪੁੱਤਰ ਸਾਬਣ ਸਿੰਘ ਔਰ ਸੋਹਣ ਸਿੰਘ, ਉਹਨਾਂ ਨੇ 50 ਕਿਲੋ ਆਟਾ ਲੰਗਰ ਵਾਸਤੇ ਭੇਜਿਆ। ਗੁਰਮੇਲ ਸਿੰਘ ਸਹੋਤਾ, ਉਹਨਾਂ ਨੇ 5100 ਰੁਪਈਆ ਲੰਗਰ ਵਾਸਤੇ ਭੇਜਿਆ। ਦੇਸ ਰਾਜ ਪੁੱਤਰ ਰਾਮ ਆਸਰਾ ਜੀ, ਉਹਨਾਂ ਨੇ 20,000 ਰੁਪਈਆ ਲੰਗਰ ਵਾਸਤੇ ਭੇਜਿਆ। ਰਾਹੁਲ ਪੁੱਤਰ ਓਮ ਪ੍ਰਕਾਸ਼, ਉਹਨਾਂ ਨੇ 5100 ਰੁਪਈਆ ਭੇਜਿਆ। ਲਵਲੀ ਪੁੱਤਰ ਦਿਆਰਾਮ, 5100 ਰੁਪਈਆ ਉਹਨਾਂ ਨੇ ਭੇਜਿਆ। ਰਜੇਸ਼ ਕੁਮਾਰ ਪੁੱਤਰ ਪਾਖਰ ਰਾਮ, ਸੰਜੀਵ ਹਰਮਿੰਦਰ ਹੋਰਾਂ ਨੇ ਸ੍ਰੀ ਸ਼ੇਰੂ ਰਾਮ ਚੱਕੀ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ 50,000 ਰੁਪਏ ਦੀ ਸੇਵਾ ਭੇਜੀ ਆ ਲੰਗਰ ਵਾਸਤੇ। ਇਸੇ ਤਰ੍ਹਾਂ ਸ਼੍ਰੀ ਚਾਨਣ ਰਾਮ, ਬਨਾਰਸੀ ਦਾਸ, ਗਿਆਨ ਚੰਦ, ਸੰਤੋਖ ਰਾਜ ਜੀ ਉਹਨਾਂ ਵੱਲੋਂ ਅੱਜ ਦੇ ਲੰਗਰ ਵਾਸਤੇ ਸੇਵਾ ਕੀਤੀ ਹੈ। ਸਮੂਹ ਦਾਨੀ ਸੱਜਣਾਂ ਦਾ ਮੈਂ ਪ੍ਰਬੰਧਕਾਂ ਦੇ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ।